ਅੰਮ੍ਰਿਤਸਰ ਦੇ ਵਿਜੇ ਨਗਰ ਇਲਾਕੇ ਦੀ ਰਹਿਣ ਵਾਲੀ ਮੋਨਿਕਾ ਨੇ ਚਾਰ ਮਹੀਨੇ ਪਹਿਲਾਂ ਆਪਣੇ ਵੀਹ ਸਾਲਾਂ ਪੁੱਤਰ ਨੂੰ ਕਨੇਡਾ ਭੇਜਿਆ ਸੀ, ਪਰ ਅਚਾਨਕ ਕੈਨੇਡਾ ਤੋਂ ਬਾਹਰ ਭੇਜੇ ਪੁੱਤ ਦੇ ਦੋਸਤਾਂ ਦਾ ਫੋਨ ਆਉਂਦਾ ਹੈ ਕਿ ਉਸ ਦੀ ਸਾਇਲੈਂਟ ਅਟੈਕ ਆਉਣ ਦੇ ਨਾਲ ਮੌਤ ਹੋ ਚੁੱਕੀ ਹੈ। ਵਿਧਵਾ ਮਾਂ ਨੇ ਸਰਕਾਰ ਅਤੇ ਸਮਾਜ ਸੇਵਕਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਦੀ ਡੈੱਡ ਬਾਡੀ ਭਾਰਤ ਦੇਸ਼ ਵਿੱਚ ਲਿਆਂਦੀ ਜਾਵੇ, ਤਾਂ ਜੋ ਉਸ ਦਾ ਵਿਧੀ ਵਿਧਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇ।
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਸੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ। ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ ਸੀ?
ਵੀਹ ਸਾਲ ਦਾ। ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਿਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ।